ਤੋ ਹੁਣ ਸਤਿਗੁਰ ਕਹਿੰਦੇ ਨੇ ਪੜਿਆ ਹੋਵੇ ਗੁਨਾ ਕਰ। ਸਾਰ ਵੇਦ ਵੀ ਪੜਾ ਲਿਖਿਆ। 108 ਉਪਨਿਸ਼ਦਾਂ ਵੀ ਪੜ ਲਈਆਂ ਨੇ। 27 ਸਿਮਰਤੀਆਂ ਵੀ ਪੜ ਲਈਆਂ ਨੇ। 18 ਪੁਰਾਣ ਵੀ ਪੜ ਲੈਨੇ। 6 ਸ਼ਾਸਤਰ ਵੀ ਪੜ ਲੈਨੇ ਪਰ ਗੁਨਾ ਕਰਦਾ ਹੈ। ਪਾਪ ਕਰਦਾ ਹੈ। ਬੁਰਾ ਸੋਚਦਾ ਹੈ। ਅੰਦਰੋਂ ਬੁਰੇ ਵਿਚਾਰ ਗਏ ਨਹੀਂ। ਐਸੇ ਪੜੇ ਲਿਖੇ ਨਾਲੋਂ ਉਹ ਅਨਪੜ ਓਮੀ ਚੰਗਾ ਹੈ। ਉਹਨੂੰ ਮਾਰ ਨਹੀਂ ਪਾਏਗੀ ਓਮ ਓਮ ਜਪ ਕੇ ਜਿਹਨੇ ਆਪਣੇ ਵਿਚਾਰ ਨਿਰਮਲ ਕਰ ਲਏ ਓਮ ਓਮ ਜਪ ਕੇ ਜਿਹਨੇ ਆਪਣਾ ਹਿਰਦਾ ਸ਼ੁੱਧ ਕਰ ਲਿਆ ਓਮ ਓਮ ਜਪ ਕੇ ਜਿਸਨੇ ਆਪਣੀ ਭਾਵਨਾ ਸ਼ੁੱਧ ਕਰ ਲਈ ਹੈ ਸਤਿਗੁਰ ਕਹਿੰਦੇ ਨੇ ਇਹਨੂੰ ਮਾਰ ਨਹੀਂ ਪਾਏਗੀ ਤੇ ਬਖਸ਼ਿਆ ਜਾਏਗਾ ਤੇ ਮੁਕਤ ਹੋ ਗਿਆ ਪੜਿਆ ਹੋਵੇ ਗੁਨਾ ਗਾ ਕਾਉਨੀ ਸਾਧਨਾ ਵਾਰੀਏ ਬਾਣੀ ਤੇਨੂੰ ਕੰਠ ਨਹੀਂ ਵਾਹਿਗੁਰੂ ਤੇ ਕੰਠ ਹੈ ਨਾ ਤੇ ਹੋ ਸਕਦਾ ਤੇ ਜੇ ਨਹੀਂ ਨਹੀਂ ਤਾਂ ਫਿਰ ਕਹਿਣਾ ਪੈਗਾ ਹੁੰਦਾ ਫਿਰ ਰਸਨਾ ਬੋਲਦੀ ਨਹੀਂ ਤੇ ਇਹ ਨਾ ਤੇ ਕਹਿ ਸਕਦਾ ਇਹ ਵੀ ਇੱਕ ਢੰਗ ਹੈ ਇੱਕ ਅੱਖਰ ਦਾ ਕੀਰਤਨ ਹੁਣ ਤੁਸੀਂ ਆ ਕੋਈ ਕੱਖਰ ਉਚਾਰਨ ਕਿਵੇਂ ਕਰਨਾ ਹੈ ਕੀ ਉਚਾਰਨ ਕਰਨਾ ਕੁਝ ਵੀ ਨਹੀਂ ਸਤਿਗੁਰ ਨੇ ਮੈਂ ਫਿਰ ਅਰਜ ਕਰਦੇ ਹਾਂ ਲੋਠੀ ਖਾਣ ਦਾ ਕੋਈ ਢੰਗ ਨਹੀਂ ਫਿਰ ਵੀ ਢੰਗ ਹੈ ਅਗਰ ਕੋਈ ਢੰਗ ਪੁੱਛਦਾ ਹੈ ਤਾਂ ਭੁੱਖਾ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਭੋਜਨ ਦੀ ਬੁਰਕੀ ਮੂੰਹ ਚ ਪਾਣੀ ਤੇ ਸਿਮਰਨ ਦਾ ਕੋਈ ਢੰਗ ਨਹੀਂ ਹੈ ਜਪ ਦਾ ਕੋਈ ਢੰਗ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਇਹ ਅੱਖਰ ਇਹ ਇੱਕ ਸ਼ਬਦ ਉਤਨੀ ਦੇਰ ਵਿੱਚ ਪੂਰਾ ਉਚਾਰਨ ਹੋ ਜਾਏ ਜਿੰਨੀ ਦੇਰ ਲੱਗਦੀ ਹੈ ਇੱਕ ਦਮ ਨੂੰ ਇੱਕ ਦਮ ਨੂੰ دم دم صدا سمال دا دم نہ جائے دوسرا بھائی صاحب بھائی نند لال دھنگر گوبن سنگھ جی مہراج دے بھی بول لباؤ لبے کن دم بدم نو شکن غمے ہر دلم فراؤ نو شکن زفر نامے دے بولنے اے اورنگزیب دمان دے پیالے خالی نے کچھ بھی نہیں ہے ਇਨੋਂ ਪਿਆਲਿਆਂ ਨੂੰ ਭਰ ਲੈ ਖੁਦਾ ਦੇ ਨਾਮ ਨਾਲ ਅੱਲਾਹੋ ਅੱਲਾਹੋ ਜਪਿਆ ਕਰ ਨਿਰਵੈਰ ਹਿਰਦਾ ਸਾਰਿਆਂ ਨੂੰ ਇੱਕੋ ਹੀ ਸਲਾ ਦੇਂਦਾ ਹੈ ਲਬਾ ਨਬਕੁਨ ਦਮ ਬਦ ਮਨਵਸਕੁਨ ਗਮੇ ਹਰ ਦਵ आलम ਫਰਾਮ ਵਸਕੁਨ ਦੋ ਜਹਾਨਾਂ ਦੇ ਰਮ ਜੇ ਤੋਂ ਦੂਰ ਕਰਨੇ ਨੇ ਮਿਟਾਣੇ ਨੇ ਦਮਾਂ ਦੇ ਪਿਆਲਿਆਂ ਦੇ ਖੁਦਾ ਦਾ ਨਾਮ ਭਰ ਲੈ ਤੇਰੇ ਪਿਆਲੇ ਖਾਲੀ ਨੇ ਖੜਕਦੇ ਪਏ ਜਿਨ੍ਹਾਂ ਦੇ ਦਮਾਂ ਵਿੱਚ ਕੁਝ ਨਹੀਂ ਹੁੰਦਾ ওই ਰੋਲਾ ਰੱਪਾ ਬਹੁਤ ਖਾਂਦੇ ਨੇ ਇਹ ਵੀ ਮੈਰਜ਼ ਕਰਾ। ਧਾਰਮਿਕ ਝਗੜੇ ਵੀ ওই ਹੀ ਕਰਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਕੋਈ ਨਹੀਂ ਕੁਝ ਵੀ ਨਹੀਂ। ਚਾਹੇ ਇਸਲਾਮੀ ਜਗਤ ਦੇ ਝਗੜੇ ਹੋਣ ਇਹ ਮਸਬਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਹਵਨ ਚਾਹੇ ਹਿੰਦੂ ਧਰਗ ਜਗਤ ਦੇ ਚਾਹਵਨ ਧਰਮ ਦੇ ਨਾਂ ਤੇ ওই ਝਗੜਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਨਹੀਂ। ਉਹ ਵੀ ਮੈਰਜ਼ ਕਰਦੇ। ਖਾਲੀ ਪਿਆਲੇ ਨੇ ਖੜਕਦੇ। ਖੜਕਦੇ। ਅਗਰੇ ਭਰੇ ਹੋ ਪਤਾ ਬਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂਚਾ ਘਟ ਬੋਲੇ ਭਰੇਆ ਹੋਏ ਸੋ ਕਭੂ ਨ ਡੋਲੇ ਥੋੜੇ ਜਿਹਾ ਡੋ ਘੁੱਟ ਕਿਧਰੇ ਹੈਗੇ ਨੇ ਕੜੇ ਦੇ ਵਿੱਚ ਪਾਣੀ ਦੇ ਤੇ ਉਹ ਛਣਕਦਾ ਜ਼ਿਆਦਾ ਚੱਲਦੇ ਆ ਆਵਾਜ਼ ਆਉਂਦੀ ਹੈ ਪਰ ਭਰੇ ਹੋਵੇ ਆਵਾਜ਼ ਕੋਈ ਨਹੀਂ ਖਾਮੋ ਉਹ ਤੇ ਚੁੱਪ ਹੋ ਜਾਂਦੇ ਨੇ ਖਾਮੋਸ਼ ਹੋ ਜਾਂਦੇ ਨੇ ਉਹ ਡੋਲਦੇ ਨਹੀਂ ਖੜਕਦੇ ਨਹੀਂ ਟਕਰਾਂਦੇ ਨਹੀਂ ਜਿੱਥੇ ਕਿਤੇ ਟਕਰਾਓ ਵਾਲੀ ਗੱਲ ਹੋਵੇ ਹੱਥ ਜੋੜ ਦੇਣਗੇ ਇਹ ਵੀ ਮੈਰਜ ਕਰਦੇ ਆਂ ਔਰ ਸਮਦਰਿਸ਼ਟ ਵੀ ਹੋ ਜਾਣਗੇ ਵਿਤਕਰਾ ਵੀ ਨਹੀਂ ਰਹੇਗਾ ਮੈਂ ਕਿ ਪੜ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ ਹਾਫਿਜ਼ ਨੂੰ ਪੀਰਾਂ ਦਾ ਇੱਕ ਸੂਫੀ ਸੰਤ ਹੈ ਕਹਿੰਦੇ حافظہ گر وسل خواہ سولا کن با عام رب دلاپ چان ہے خدا دا وصل چان ہے کر لے سولا سارے ہیں ہر ایک نال سولہ کر لے با باہلمان اللہ اللہ باہن رام رام کے رستے کوئی مسلمان مل جائی سلام علیکم کر شدی اللہ ہو کر شدی ہندو مل گئی رام رام کر شدی ਅੱਜ ਦੇ ਮੁਸਲਮਾਨ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਹੈ ਇਹ ਨਹੀਂ ਕਹਿੰਦਾ ਵਿਤਕ੍ਰਿਆਵਾਂ ਦੇ ਵਿੱਚ ਜੀਣ ਵਾਲਾ ਅਜੇ ਮਨੁੱਖ ਜਪਦੀ ਮੰਜ਼ਿਲ ਨੂੰ ਨਹੀਂ ਛੂ ਸਕੇ ਇਹ ਵੀ ਮਾਲਕ ਕਰਾ ਇਹ ਵਿਤਕਰੇ ਨਹੀਂ ਰਹਿੰਦੇ ਇਹ ਮਿਟ ਜਾਂਦੇ ਨੇ ਭਜਨ ਵਿਆਪਕ ਵੀ ਹੋ ਸਕਦਾ ਹੈ ਸਮੋਹਕ ਇਕਥਾ ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਪ ਸਮੋਹਕ ਵੀ ਹੋ ਸਕਦਾ ਹੈ ਪਰ ਵਿਅਕਤੀਗਤ ਵੀ ਹੋ ਸਕਦਾ ਹੈ ਔਰ ਵਿਅਕਤੀਗਤ ਲਾਜ਼ਮੀ ਹੈ ਜਪਣਾ ਸੀ ਦੁਸ਼ਟ ਦਮਨ ਨੂੰ ਫੇਮ ਕੋਣ ਚਲੇਗਾ ਕੱਲੇ ਕੋਈ ਵੀ ਨਹੀਂ ਜਪਣਾ ਸੀ ਪਾਂਡਵਾਂ ਨੂੰ ਉਧਰ ਹੀ ਚਲੇਗਾ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90% ਈ ਰਿਸ਼ੀ ਮਨੇ ਉੱਥੇ ਹੀ ਜਪ ਤਪ ਕਰਦੇ ਆ। ਉਹ ਕਲ ਹੈ। ਇਹ ਕਲ ਚਾਹੀਦੀ ਹੈ। ਇੱਕ ਤੇ ਇੱਕ ਕਲ ਵਿੱਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ। ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਤੇ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੋ ਸੰਗ ਚੱਲਦਾ ਹੈ। ਲੋਕੀ ਤੇ ਕਹਿੰਦੇ ਨੇ ਬੜਾ ਦਾ ਨਹੀਂ ਅੰਦਰ ਤੇ ਬੜੀ ਬੇਈਮਾਨੀ ਚੱਲ ਰਹੀ ਹੈ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਕਿ ਕਾਂਤ ਦੇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚ ਨੇ ਮਨ ਦੀ ਸ਼ੁੱਧੀ ਹੈ ਇਸ ਵਾਸਤੇ ਇਕਾਂਤ لازمی ਹੈ ਭਾਵੇਂ ਕੋ ਰਾਸੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜੜੇ ਵਣ ਕੋਠੜੀ ਕੁੜਾਵਾ ਮਾਰਣਾ ਸੰਭਾ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਂਦੀ ਪੁੱਤ ਜਣੇ ਵਣ ਕੋਠੜੇ ਪਾਈ ਗੁਰਦਾਸ ਸਿੰਘ ਦੀ ਵਾਰ ਹੈ ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚ ਨੇ ਕੀ ਕੰਤ ਦੇਚ ਪੁਰਾਣੇ ਜ਼ਮਾਨੇ ਚ ਕੋਈ ਹੁਲ ਤੇ ਕਦਦਾਈ ਹੋਈ ਅੱਜ ਕਲ੍ਹ ਹੋਈ ਤਾਂ ਕੋਈ ਕਦ ਚਲੋ ਲੇਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਹੱਥ ਦੇ ਤੇ ਵੀ ਨਹੀਂ ਹੁੰਦਾ ਆਪਣੀ ਮਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦਾ ਜੇ ਬੁਥੇਰੇ ਲੋਕ ਖੜੇ ਹੋਣ ਕਿਸੇ ਨੇ ਜਨਮ ਦੇ ਸੰਕੋਚ ਪੈਦਾ ਹੋਵੇਗਾ ਇਹ ਉਧਾਰਾ ਮੈਂ ਦਿੰਦਾ ਨਹੀਂ ਹੁੰਦਾ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਕਿਉਂਕਿ ਇਹ ਰੈਸ਼ ਲੀਡ ਹੁੰਦਾ ਸਮਝ ਲੈਣਾ ਪੁੱਤ ਜਣੇ ਵਣ ਕੋਠੜੀ ਇਹ ਗੋਪਤ ਕੋਠੜੀ ਇਹਦੇ ਜਨਮ ਦੇਂਦੀ ਹੈ ਬੱਚੇ ਦਾ ਸੜਕ ਤੇ ਨਹੀਂ ਦੇਂਦੀ ਬਾਜ਼ਾਰ ਵਿੱਚ ਨਹੀਂ ਦੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤੰਗ ਤਾਰੀਕ ਕੋਠੜੀ ਦੇ ਬਾਜ਼ਾਰ ਵਿੱਚ ਨਹੀਂ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਜੇ ਮਨ ਜਦ ਜੋਤ ਸਰੂਪ ਬਣਦਾ ਹੈ ਇਹਦੀ વાਸਤਵੀਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10 ਇੱਕ ਸਾਲ ਰਿਹਾ ਸੰਭਲਪੁਰ ਦੇ ਨੇੜੇ ਇੱਕ ਬੁਰਲਾ ਇਥੇ ਹੀਰਾ ਕੋ ਡੈਮ ਬਣੇ ਦਿਨ ਦੇ ਸਮੇਂ ਮahanadi ਉੱਥੇ ਵਗਦੀ ਹੈ میں اتے چلا جاتا سی کری کدائی نال ایک پہاڑی سے اوپر ایک چھوٹا جا مندر سی گمٹی دیا جی بنا دن دیں تھا تھا تے گمٹیاں بنیا ایک دن جگہ میں اتنے گیا ایک ساتھو بیٹھا دیکھ کے چیخ نکل گئی اور اپنا سر تے مارن لگ پیا میں بھج کے چھڑایا ਹੋਨੋ ਹੋਨ ਹੋ ਗਿਆ ਸੀ ਮੈਂ ਖ ਮਿਤਰਾ ਮੇਰਾ ਆਉਣਾ ਕੋਈ ਆਪ ਸਜਨ ਹੋ ਗਿਆ ਕਹਿਣ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੂੰ ਆ ਗਏ ਮੇਰੀ ਤੇ ਕੁ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਨੇ ਮੈਂ ਖਪਦਿਆਂ ਖਪਦਿਆਂ ਅਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਕਹਿੰਦਾ ਹੋਰ ਮੈਂ ਅਬ ਸ਼ਬਦ ਨਹੀਂ ਕਹਿੰਦਾ ਵਿਧਾਤੇ ਨੂੰ ਇਹ ਹੀ ਮੰਜ਼ੂਰ ਸੀ ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸ ਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰੀ ਥੋੜੀ ਜਿਹੀ ਗਲਤੀ ਬੋਲ ਹੋ ਗਈ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਬ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇ ਵਾਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇੱਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਚ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਹ ਨੂੰ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਤੀ ਤੇ ਹੈ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਲ ਪਿਆਰ ਨਾਲ ਗੁਣਾ ਨਾਲ ਵਿਛਾਈ ਸੀ ਸੇ ਜਿ ਵਿਚਾਈ ਕੰਤਕੁ ਕੀਆ ਹਵ ਸਿੰਗਾਰ ਇਤੀ ਮੰਜਨਾ ਸਮਾਵਨੀ ਜੇ ਗਲ ਪੈਰਾ ਹਾਰ ਕੋਈ ਸਰਦਾਲੂ ਆਇਆ ਹੋਣਾ ਜ਼ਰੂਰ ਆਪ ਦੀ ਗਿਆਤ ਲਈ ਅਰਜ਼ ਕਰਾਂ ਤੇ ਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋਠਦਾ ਸੀ ਕਹਿੰਦਾ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ ਵੇਜੇ ਵਿਚਾਈ ਕੰਤ ਕੋ ਕੀਆ ਹਬ ਸੰਗਾਰ ਪਤੀ ਮੰਜ ਨ ਸਮਾਵ ਨਹੀਂ ਜੇਗਲ ਪੈਰਾ ਹਾਰ ਵੀ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਏ ਹਾਰ ਦੀਵਾਰ ਬਣ ਗਏ ਗਲ ਵਖੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਗੋਹਰ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅਜੇ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਦਿ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿਠੇਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਦ ਕਰਦੇ ਆ ਕੁਛ ਨਾ ਕੁਝ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਨਨਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲੇਗਾ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਭਈ ਇਹ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿੰਦਾ ਤੇ ਚੜਾ ਵੀ ਜਾਂਦਾ کہنے لگے نہ جایا کریں جد کوئی کھیڑ بند رہی ہوئے نہ جائیں اگر اُدھے کو آپ شبد نکل گیا تو لگ جائے گا وہ تو ہو جائے گا اس دن کے بعد پھر میں تھوڑا جیاں بے بیت بھی ہو گیا اور دنیا چ اس طرح کی کھیڈ بنتے میں دیکھتا بن گئی ہے ایسی کھیڑ نہیں ایک گل وکری ہے کہ ہر ملک اس طرح کے بندے نہیں آتے ہر شہر دی چھ نہیں ہوں دے پھر بھی آتے ہیں ਹਰ ਜੰਗਲ ਵਿੱਚ ਚੰਦਨ ਨਹੀਂ ਹੁੰਦਾ ਫਿਰ ਵੀ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਦਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਵਾਰ ਦਾਸ ਨੂੰ ਕਈ ਕਹਿ ਲੈਣ ਮੈਂ ਵੀ ਸੰਗਤ ਇਸ ਕਹਿ ਦੇਣਾ ਇਹ ਕਰਿਆ ਕਰੋ ਪਰ ਕੱਲਿਆਂ ਕਰਿਆ ਕਰ। ਪਰ ਇਹ ਤਨੀ ਗੱਲ ਕਹਿੰਦਾ ਤੇ ਮੇ ਸੰਗਤ ਵਿੱਚ ਹੀ ਹੁੰਦਾ। ਆਹ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤਾਂ ਕੋਈ ਹਰ ਜਲੇਗਾ। ਕੋਈ ਹਰ ਜਲੇਗਾ। ਫਿਰ ਜੇ ਹੁਣ ਤੁਹਾਡੇ ਵਿੱਚ ਲੰਬੀਆਂ ਚੋੜੀਆਂ ਗੱਲਾਂ ਜੋੜ ਲਈਏ ਇਹ ਅਵਸਥਾ ਬਣेंगी, ਇਹ ਬਣेंगी, ਇਹ ਬਣेंगी। ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ। ਨਹੀਂ ਬਣਦੀ।